ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਦੋ ਵੱਛੀਆਂ ਨੇ ਬਾਈ ਕੋਲ ਟੌਪ ਕਲਾਸ, ਤੇ ਇੱਕ ਬੈੜ ਬਈ ਕੱਚੀ ਦੱਸਿਆ ਬਾਈ ਨੇ ਡੇਢ ਕੁ ਮਹੀਨੇ ਦੀ ਤਕਰੀਬਨ, ਤੇ ਇੱਕ ਬੈੜ ਬਈ ਤਿਆਰ ਆ, ਸੂਣ ਦੇ ਬਿਲਕੁਲ ਨੇੜੇ ਆ। ਤੇ ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਵਧੀਆ ਜੀ।
ਹਾਂਜੀ ਹਾਂਜੀ, ਠੀਕ ਠਾਕ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਬੂਟਾ ਸਿੰਘ, ਪਿੰਡ ਗੁਰੂਸਰ, ਜ਼ਿਲ੍ਹਾ ਬਠਿੰਡਾ, ਤੇ ਤਹਿਸੀਲ ਆਪਣਾ ਰਾਮਪੁਰਾ ਬਾਈ।
ਹੂੰ, ਠੀਕ ਆ ਬਾਈ। ਤਹਿਸੀਲ ਨੇੜੇ ਪਿੰਡ ਬਾਈ?
ਨੇੜੇ ਬਾਈ, ਆਪਾਂ ਇਸ ਪਾਸੇ ਆਵਾਂਗੇ ਤਾਂ ਇਧਰੋਂ ਤਾਂ ਆਪਣਾ ਭਗਤਾ ਪੈਂਦਾ, ਇਧਰੋਂ ਜਲਾਲ ਪੈਂਦਾ, ਦੂਏ ਪਾਸੇ ਆਕਲ ਗਿਆ।
ਠੀਕ ਆ ਬਾਈ। ਮੋਬਾਈਲ ਨੰਬਰ ਬੋਲ ਦਿਓ।
ਨੱਬੇ ਚਾਰ ਤੇਰਾਂ ਤੇਤੀ ਜ਼ੀਰੋ ਚੁਰਾਸੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਪਹਿਲਣ ਆ ਵੀਰੇ,
ਪਹਿਲਣੀ ਆ। ਕਿੰਨੇ ਦਿਨ ਲਊ ਬਾਈ?
ਦਿਨ ਤੇ ਪੱਚੀ ਤਰੀਕ ਨੂੰ ਦਿਨ ਪੂਰੇ ਆ ਬਾਈ।
ਪੱਚੀ ਤਰੀਕ ਨੂੰ ਦਿਨ ਪੂਰੇ ਆ।
ਦੋ ਦਿਨ ਪਹਿਲਾਂ ਸੂਪੇ ਜਾਂ ਚਾਰ ਦਿਨ ਵੱਧ ਲੈ ਜਾਓ।
ਓਕੇ ਬਾਈ।
ਹਾਂ, ਅੱਜ ਅਠਾਰਾਂ ਤਰੀਕ ਹੋ ਗਈ ਬਾਈ।
ਅੱਜ ਕਿੰਨੀ ਹੋ ਗਈ? ਅਠਾਰਾਂ ਹੋ ਗਈ, ਅਠਾਰਾਂ ਤਰੀਕ ਹੋ ਗਈ। ਪੱਚੀ ਤਰੀਕ ਨੂੰ ਇਹਦੇ ਦਿਨ ਕਰਮਾਂ ਦੇ ਪੂਰੇ ਆ।
ਹਾਂ,
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਵੀਰੇ ਬਸ ਮੰਨ ਕੇ ਚਲੋ ਪੰਦਰਾਂ ਸੋਲਾਂ ਲੀਟਰ ਵਧੀਆ ਦੇ ਦੂਗੀ, ਠੰਡੀ ਸੀਲ ਹੈ।
ਠੰਡੀ ਫੁੱਲ ਆ, ਹਾਂ ਕਿਆ ਬਾਤ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਹਾਂ, ਐ ਨਹੀਂ ਕੋਈ ਚੱਕਰ, ਜਿਵੇਂ ਮਰਜ਼ੀ ਬੈਠ ਜਾਓ। ਬਾਕੀ ਢਿੱਲਾਂ ਢੁੱਲਾਂ ਬਹੁਤ ਹੈ ਹਜੇ।
ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੂੰ ਤੁਹਾਨੂੰ।
ਹਾਂ,
ਥਣ ਨੇੜ ਤੋਂ ਚੈੱਕ ਕਰ ਲਓ। ਪਹਿਲਾ ਸੂਆ ਕਰਮ ਵਾਲੀ, ਖੋਲ ਦੇ ਬਈ, ਤੋਰ ਦੇ। ਪ੍ਰਿੰਟ ਪ੍ਰਿੰਟ ਬੜਾ ਚੰਗਾ, ਬਰੀਡ ਚੰਗੀ ਆ, ਕੱਚੀ ਕੱਚੀ ਆ ਬਸ ਕੱਲੀ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਤੇ ਫੇਸ ਦੀ ਬਿਊਟੀ, ਪ੍ਰਿੰਟ ਪ੍ਰਿੰਟ ਪੂਰਾ ਚੰਗਾ ਬਈ।
ਦੰਦੋਂ ਖੀਰੀ ਆ ਬਾਈ ਇਹ ਹਜੇ।
ਦੰਦੋਂ ਖੀਰੀ ਆ ਹੈ, ਠੀਕ ਆ।
ਹਾਂ
ਦੰਦੋਂ ਬਾਈ ਕਹਿੰਦਾ ਬਿਲਕੁਲ ਖੀਰੀ ਆ, ਹਜੇ ਬਹੁਤ ਛੋਟੀ ਉਮਰ ਆ ਕਰਮ ਵਾਲੀ ਦੀ।
ਹਾਂ ਹਾਂ,
ਕੀ ਮੁੱਲ ਆ ਬਾਈ ਜਾਇਜ਼ ਦਾ?
ਮੁੱਲ ਵੀਰੇ ਇਹਦਾ ਲੈਣ ਦੇਣੀ ਆ ਬਸ, ਤੇ ਆਪਾਂ ਮੁੱਲ ਇਹਦਾ ਪਚਾਸੀ ਹਜ਼ਾਰ ਰੁਪਈਆ।
ਪਚਾਸੀ ਹਜ਼ਾਰ, ਠੀਕ ਆ।
ਹਾਂ ਹਾਂ, ਮਾਨਦਾਨ ਕਰ ਦਿਆਂਗੇ ਬਾਈ।
ਮਾਨਤਾਨ ਹੋ ਜੂ? ਓਕੇ ਬਾਈ, ਪਚਾਸੀ ਹਜ਼ਾਰ ਜਮਾ ਜਾਇਜ਼ ਮੁੱਲ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਬੈੜ ਚੰਗੀ ਆ, ਦੰਦੋਂ ਖੀਰੀ ਆ, ਪਹਿਲਾ ਸੂਆ, ਬੈੜ ਅੰਗ ਆ, ਦੁੱਧ ਵੀ ਚੰਗਾ ਪਾ ਦੂ, ਬਾਕੀ ਫੈਂਟ ਫੂਡ ਵੀ ਕਰਮ ਵਾਲੀ ਚੰਗੀ ਆ।
ਫੈਟ ਫੂਡ ਵਧੀਆ ਹੋਊ ਇਹਦੀ ਬਾਈ ਹਿਸਾਬ ਨਾਲ।
ਹਾਂ ਹਾਂ, ਖੀਰੀ ਦੇ ਹਿਸਾਬ ਨਾਲ ਕੱਦ ਵੀ ਬਹੁਤ ਆ ਹਨਾ।
ਹਾਂ,
ਹੂੰ, ਅੱਗੇ ਦੋ ਨੰਬਰ ਤੇ ਕਿਹੜਾ ਸੂਆ ਜੀ?
ਇਹ ਬਾਈ ਆਪਾਂ ਲੈ ਕੇ ਆਂਦੀ ਸੀਗੀ, ਦੂਜਾ ਸੂਆ ਹੈ।
ਓਕੇ ਓਕੇ
ਆਪਾਂ ਜਦੋਂ ਲੈ ਕੇ ਆਏ ਸੀ ਉਹਦੇ ਥੱਲੇ ਬਾਰਾਂ ਕੁ ਕਿਲੋ ਦੁੱਧ ਸੀ।
ਓਕੇ ਬਾਈ, ਤੋਕੜ ਲਿਆਂਦੀ ਚਲੋ।
ਹਾਂ ਹਾਂ, ਆਪਾਂ ਤੋਕੜ ਲਿਆਂਦੀ ਸੀ, ਆਪਣੇ ਕੋਲ ਹੀ ਬਣੀ ਹੈ।
ਠੀਕ ਆ ਬਾਈ।
ਹਾਂ,
ਤੇ ਹੁਣ ਕਿੰਨਾ ਟਾਈਮ ਪਿਆ ਗਿਆ ਇਹਦਾ?
ਹੁਣ ਇਹਦਾ ਬਾਈ ਮੰਨ ਕੇ ਚੱਲ ਵੀ ਡੇਢ ਮਹੀਨੇ ਤੋਂ ਹੈ, ਇੱਕ ਦੋ ਦਿਨ ਇੱਧਰ ਹੀ ਵੱਧਦੀ ਹੈ।
ਠੀਕ ਆ, ਦੁੱਧੋਂ ਡਰਾਈ ਕਰਤੀ ਬਾਈ?
ਹਾਂ, ਦੁੱਧੋਂ ਡਰਾਈ ਹੈ।
ਠੀਕ ਆ ਬਾਈ, ਦੁੱਧੋਂ ਡਰਾਈ ਕਰਤੀ ਬਾਈ, ਤੇ ਟਾਈਮ ਇਹਦਾ ਪਿਆ ਹਜੇ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਢਿੱਲਾਂ ਢੁੱਲਾਂ ਬਹੁਤ ਪਈਆਂ, ਥਣ ਚੰਗਾ ਲੱਗਿਆ। ਖੋਲੀ ਬਾਈ ਤੋਰੀ। ਕੱਦ ਚੰਗਾ, ਬਰੀਡ ਚੰਗੀ ਆ, ਸਾਂਭਣੀ ਜ਼ਰੂਰ ਪਊ, ਉਸ ਹਿਸਾਬ ਨਾਲ ਮੁੱਲ ਵੀ ਬਾਈ ਦਾ ਜਮੇ ਜਾਇਜ਼ ਹੀ ਰੱਖੂਗਾ ਕਿ ਨਹੀਂ ਬਾਈ?
ਕੱਦ ਬਹੁਤ ਵੱਡਾ ਬਾਈ ਇਹਦਾ। ਹਾਂ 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 ਬਾਈ,
ਹਾਂ, ਫੇਸ ਦੀ ਬਿਊਟੀ ਦੇਖੋ ਲੈ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ ਬਾਈ,
ਕੱਦ ਦੇਖ ਬਾਈ ਇਹਦਾ।
ਕੱਦ ਫੁੱਲ ਆ। ਹਾਂ, ਕੀ ਮੁੱਲ ਆ ਫਿਰ ਕੱਚੀ ਕੱਚੀ ਦਾ ਬਾਈ?
ਹਾਂ, ਮੁੱਲ ਬਾਈ ਇਹਦਾ ਜਮਾ ਜਾਇਜ਼ ਹੀ ਆ, ਸੱਤਰ ਹਜ਼ਾਰ ਰੁਪਏ।
ਸੱਤਰ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਕੱਚੀ ਜ਼ਰੂਰ ਆ, ਬਾਈ ਦੱਸਦਾ ਵੀ ਡੇਢ ਮਹੀਨਾ ਪਿਆ ਗਾ ਬਾਈ ਹਜੇ। ਕੱਚੀ ਕੱਚੀ ਹੈ।
ਡੇਢ ਮਹੀਨੇ ਤੋਂ ਪਲੱਸ ਹੀ ਪਿਆ।
ਓਕੇ ਬਾਈ।
ਹਾਂ
ਹੂੰ, ਕੱਦ ਬਹੁਤ ਹੈ ਯਾਰ ਬੈਠਦਾ ਹਨਾ ਬਾਈ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਾਂ, ਬਾਕੀ ਹੁਣ ਠੰਡੀ ਸੀਲ ਹੈ ਬਾਈ। ਹਾਂ ਲੈ, ਮੋਟਾ ਮੋਟਾ ਖਾਣਾ ਵਧੀਆ।
ਕਿਆ ਬਾਤ ਆ ਬਾਈ। ਹਾਂ, ਅੱਗੇ ਵੀਰੇ
ਇੱਕ ਹੋਰ ਗੱਲ ਆ ਬਾਈ, ਮਾੜਾ ਜਿਹਾ ਇੱਕ ਇੱਕ ਗਿੱਟਾ ਦਿਖਾ ਦੀ ਤਾਂ ਕਈ ਵਾਰੀ ਬੰਦਾ ਮੁੜ ਕੇ ਇੱਥੇ ਆ ਕੇ ਕਹੇ ਹਨਾ ਬਈ ਇਹ ਨਾ ਪਰਸੋਂ ਝੋਟੀ ਨੇ ਪੈਰ ਧਰਤਾ, ਇਹ ਸੋਜ ਜੀ ਹੈ, ਕੋਈ ਟੁੱਟਿਆ ਟੱਟਿਆ ਕੁਛ ਨਹੀਂ, ਬੈਠੀ ਸੀਗੀ ਆਪਣੀ ਆ ਝੋਟੀ ਖੁੱਲ ਗਈ ਤੇ ਇਹ ਨਾ ਉੱਤੋਂ ਦੀ ਲੰਘ ਗਈ।
ਕੀ ਹੋ ਗਿਆ ਗਿੱਟੇ ਨੂੰ? ਅੱਛਾ ਹਾਂ, ਠੀਕ ਆ ਬਾਈ, ਠੀਕ ਆ ਬਾਈ।
ਮੁੜ ਕੇ ਕਈ ਵਾਰੀ ਬੰਦਾ ਆ ਕੇ ਆਖਦੇ ਵੀ ਹਨਾ ਟੁੱਟਿਆ ਵਾ ਜਾਂ ਆਏ ਆ ਜਾਂ ਹਾਂ ਸੋਜ ਹੈ।
ਥੋੜੀ ਸੋਜ ਆਉਂ ਹਨਾ, ਤੋਰਾ ਵੀ ਠੀਕ ਆਉਂ।
ਹਾਂ ਹਾਂ ਹਾਂ, ਕੋਈ ਲੰਗ ਨਹੀਂ ਕੁਛ ਨਹੀਂ, ਇਹ ਬੈਠੀ ਸੀ ਇੱਥੇ ਝੋਟੀ ਖੁੱਲ ਗਈ।
ਹੂੰ ਹੂੰ ਕੋਈ ਨਹੀਂ ਬਾਈ।
ਹਾਂ,
ਅੱਗੇ ਬਾਈ ਵੱਛੀ।
ਇਹ ਬਾਈ ਦੋ ਦੰਦ ਹੋ ਗਈ ਹੁਣ ਹੋਈ ਹੈ।
ਓਕੇ ਬਾਈ।
ਹਾਂ, ਤੇ
ਤੇ ਕਿਹੜੇ ਟੀਕੇ ਦੀ ਆ ਬਾਈ?
ਇਹ ਟੀਕਾ ਬਾਈ ਆਪਾਂ ਲੈ ਕੇ ਹੀ ਜਾਂਦੀ ਹੈ, ਐਵੇਂ ਆਪਾਂ ਕਹੀਏ ਅੱਗੇ ਹਨਾ।
ਓਕੇ ਬਾਈ।
ਹਾਂ,
ਹੂੰ, ਤੇ ਚਾਰ ਥਣ ਹਨਾ।
ਇਹ ਆਪਾਂ ਉਹ ਗਾਂ ਲੈ ਕੇ ਆਏ ਸੀ, ਉਹਦੇ ਮਗਰ ਆਈ ਸੀ ਆਪਾਂ ਨੂੰ।
ਓਕੇ ਬਾਈ, ਠੀਕ ਆ।
ਹਾਂ,
ਖੋਲੀ ਬਾਈ ਤੋਰੀ। ਸੀਮਣੇ ਦੇ ਲਵਾ ਤਾ ਬਾਈ?
ਸੀਮਨੇ ਦੇ ਬਾਈ ਲੱਗਿਆ ਵਾ ਇੱਕ ਤਰੀਕ ਤੋਂ, ਇੱਕ ਤਰੀਕ ਦਾ ਲੱਗਿਆ ਵਾ।
ਕਿੰਨੇ ਕੁ ਦਿਨ ਹੋ ਗਏ? ਅੱਜ ਹੋ ਗਈ ਅਠਾਰਾਂ ਤਰੀਕ, ਇੱਕ ਤਰੀਕ ਦਾ ਲੱਗਿਆ, ਅਠਾਰਾਂ ਕੁ ਦਿਨ ਹੋਇਆ ਬਾਈ ਕਹਿੰਦਾ ਸੀਮਨ ਲੱਗੇ ਨੂੰ।
ਹਾਂ ਹੂੰ
ਬਰੀਡ ਚੰਗੀ ਆ, ਥਣ ਝੋਲੀ ਚੰਗੀ ਆ, ਮਸਤੀ ਕਰਦੀ ਆ ਹਨਾ ਪੂਰੀ।
ਹਾਂ ਹਾਂ ਪੂਰੀ
ਹਾਂ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਝੋਲੀ ਇੱਕ ਨੰਬਰ, ਚਾਰ ਥਣ ਗੁਲਾਬੀ ਥਣ ਆ ਬਾਈ, ਠੀਕ ਆ ਕਿ ਨਹੀਂ? ਮੂੰਹੋਂ ਦੋ ਦੰਦ ਆ ਗਏ, ਠੀਕ ਆ ਇਹਦੇ ਭਰਾਇਆ ਵਾ।
ਮੂੰਹੋਂ ਦੋ ਦੰਦ ਹਜੇ ਹੋਈ ਆ ਹੁਣ।
ਠੀਕ ਆ ਬਾਈ, ਠੀਕ ਆ ਭਰਾ ਦਾ ਬਾਈ ਨੇ।
ਹੂੰ
ਮੁੱਲ ਕੀ ਆ ਜਾਇਜ਼ ਲੈਣ ਦੇਣ ਬਾਈ?
ਮੁੱਲ ਦਾ ਸਤਾਈ ਹਜ਼ਾਰ ਰੁਪਈਆ ਬਾਈ।
ਮਾਨਤਾਨ ਹੋ ਜਾ।
ਹਾਂ ਹਾਂ,
ਠੀਕ ਹੈ ਬਾਈ, ਸਤਾਈ ਹਜ਼ਾਰ ਮੁੱਲ ਆ, ਮਾਨਤਾਨ ਹੋ ਜਾਊਗਾ। ਅੱਗੇ ਲਾਸਟ ਤੇ ਕਿੰਨੀ ਕੁ ਉਮਰ ਹੈ ਜੀ?
ਇਹ ਬਾਈ ਦਸ ਕੁ ਮਹੀਨਿਆਂ ਤੋਂ ਉੱਤੇ ਹੋਈ ਹੈ, ਜਾਣੀ ਮੰਨ ਲਓ ਗਿਆਰਾਂ ਦੀ ਮੰਨ ਲਓ, ਦਸਾਂ ਦੀ ਮੰਨ ਲਓ।
ਓਕੇ ਬਾਈ।
ਹਾਂ, ਇਹ ਜਰਸੀ ਸੀਮਨ ਭਰਾਇਆ ਸੀ ਆਪਾਂ, ਉਹ ਵੱਡੀ ਗਾਂ ਖੜੀ ਹੈ।
ਕਿਹੜੇ ਟੀਕੇ ਦੀ ਹੈ ਬਾਈ ਇਹ? ਓਕੇ ਬਾਈ।
ਹਾਂ,
ਕਿੰਨਾ ਕੁ ਦੁੱਧ ਦੀ ਮਾਂ ਥੱਲੇ ਬਾਈ?
ਉਹਦੇ ਥੱਲੇ ਸਤਾਰਾਂ ਅਠਾਰਾਂ ਕਿਲੋ ਸੀ
ਓਕੇ ਬਾਈ। ਝੋਲੀ ਕਿਵੇਂ ਆ ਬਾਈ? ਚਾਰ ਹੀ ਆ ਥਣ?
ਝੋਲੀ। ਹਾਂ, ਚਾਰ ਥਾਣਾ ਬਾਈ, ਫੂਟ ਛਾਂ ਕੁਛ ਨਹੀਂ ਬਸ।
ਲੈ ਬਾਈ ਦਿਖਾ ਨੇ ਝੋਲੀ, ਕਿਆ ਬਾਤ ਆ ਬਾਈ। ਖੋਲੀ ਬਾਈ ਮਾੜੀ ਤੋਰ ਦਈਏ। ਕੀ ਮੁੱਲ ਆ ਫਿਰ ਜਾਇਜ਼ ਜਰ?
ਮੁੱਲ ਇਹਦਾ ਗਿਆਰਾਂ ਹਜ਼ਾਰ ਹੈ ਵੀਰੇ,
ਗਿਆਰਾਂ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਮਾਨਤਾਨ ਹੀ ਹੋਊ ਇਹਦੇ ਚ ਬਸ।
ਠੀਕ ਆ, ਮੁੱਲ ਪਹਿਲਾਂ ਹੀ ਬਾਈ ਨੇ ਜਾਇਜ਼ ਰੱਖਿਆ ਬਾਈ, ਮਾਨਤਾਨ ਕੋਈ ਚੱਕਰ ਨਹੀਂ, ਮਾੜਾ ਮੋਟਾ ਜਿਹਾ ਹੋ ਜਾਊਗਾ।
ਹਾਂ ਹਾਂ,
ਫੇਸ ਫੂਸ ਥਣ ਝੋਲੀ ਇੱਕ ਨੰਬਰ। ਮਾਂ ਦਾ ਰਿਕਾਰਡ ਇਹਦਾ ਚੰਗਾ, ਬਾਈ ਦੇ ਕੋਲ ਹੀ ਹੈ ਜੀ ਮਾਂ ਬਾਈ। ਕਿਹੜੀ ਮਾਂ ਆ ਗਈ ਬਾਈ ਇਹਦੀ?
ਉਹ ਵੱਡੀ ਗਾਂ ਹੈ ਵੀਰੇ, ਉਹ ਹੁਣ ਆਪਣੀ ਊਂ ਛੱਡੀ ਵੀ ਹੈ, ਵੱਡੀ ਹੋ ਗਈ, ਆਪਾਂ ਵੈਸੇ ਉਹ ਸੇਵਾ ਹੀ ਕਰਦੇ ਆ ਹੁਣ ਇਹਦੀ।
ਓਕੇ ਠੀਕ ਆ, ਠੀਕ ਆ ਬਾਈ।
ਹਾਂ, ਆਹ ਗਾਂ ਦੀ
ਹੂੰ, ਕਈ ਸੂਏ ਹੋ ਗਈ ਬਾਈ ਕਹਿੰਦਾ ਦੁੱਧੋਂ ਡਰਾਈ ਆ, ਹੁਣ ਟੀਕਾ ਟੂਕਾ ਵੀ ਨਹੀਂ ਭਰਾਇਆ, ਊਂ ਵੈਸੇ ਹੀ ਸੇਵਾ ਤੇ ਆ ਹਨਾ।
ਹਾਂ ਵੈਸੇ ਸੇਵਾ ਤੇ ਆ ਹੁਣ।
ਠੀਕ ਆ ਬਾਈ। ਹੂੰ, ਤੇ ਨਗ ਸੀ ਭਰਾ ਕੋਲੇ ਚਾਰ ਚਾਰ ਹੀ ਦਿਖਾਤੀ, ਕਿਸੇ ਵੀ ਨੂੰ ਚਾਰਾਂ ਚ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਹੂੰ।
ਧੰਨਵਾਦ।